ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਤੇ ਉਮੀਦ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਤੇ ਤੁਹਾਨੂੰ ਅੱਜ ਬਹੁਤ ਹੀ ਪਿਆਰੇ ਜਿਹੇ ਲੋਕ ਗੀਤਾਂ ਦੀ ਰੰਗ ਦੁਨੀਆ 'ਚ, ਰੰਗਦਾਰ ਦੁਨੀਆ 'ਚ ਅਸੀਂ ਲੈ ਕੇ ਜਾ ਰਹੇ ਹਾਂ। ਤੇ ਜਿਹੜਾ ਇਹ ਮੈਂ ਗੀਤ ਤੁਹਾਨੂੰ ਅੱਜ ਸੁਣਾਉਂਗੀ ਨਾ, ਇਹ ਤੁਸੀਂ ਨਹੀਂ ਸੁਣਿਆ ਹੋਣਾ ਹੈ। ਤੇ ਅੱਜ ਫਿਰ ਸਾਥੋਂ ਨੰਦ ਭਰਜਾਈ ਤੋਂ ਸੁਣੋ ਇਹ ਗੀਤ ਤੇ ਸਾਡੇ ਨਾਲ ਗੁਣਗੁਣਾਇਓ, ਹੈ ਨਾ। ਤੇ ਇਹਦੇ ਇਹਦੀ ਵਿਆਖਿਆ ਕਰਨ ਦੀ ਲੋੜ ਨਹੀਂ, ਤੁਸੀਂ ਆਪੇ ਹੀ ਇਹਦੀ ਵਿਆਖਿਆ ਕਰ ਲਓ, ਕਿਉਂਕਿ ਬਹੁਤ ਸਿੱਧਾ ਸਾਦਾ ਗੀਤ ਹੈ, ਸਾਰਿਆਂ ਨੂੰ ਸਮਝ ਆਉਣ ਵਾਲਾ ਹੈ। ਤੇ ਜਿਹੜਾ ਮੈਂ ਨੁਕਤਾ ਪਾਉਂਗੀ, ਉਹ ਤਿੰਨ ਚਾਰ ਤਰ੍ਹਾਂ ਦੇ ਜੱਗ ਹੁੰਦੇ ਨੇ ਵੀ ਹਰ ਬੰਦੇ ਨੂੰ ਕਰਨੇ ਚਾਹੀਦੇ ਨੇ, ਤੇ ਉਹ ਤੁਸੀਂ ਉਹ ਨੁਕਤੇ 'ਚ ਸੁਣਿਓ ਤੇ ਕਾਪੀ ਪੈਨਸਲ ਲੈ ਕੇ ਬੈਠਿਓ ਤੇ ਆ ਜਾਓ ਫਿਰ ਆਪਾਂ ਰੰਗੋ ਰੰਗ ਪ੍ਰੋਗਰਾਮ ਵੱਲ ਤੇ ਗਾਈਏ ਇਹ ਪਿਆਰਾ ਜਿਹਾ ਲੋਕ ਗੀਤ। ਤੇ ਗੀਤ ਤਾਂ ਛੋਟਾ ਹੀ ਆ, ਪਰ ਇਹਨੂੰ ਗਾਉਣ ਵੇਲੇ ਤੁਸੀਂ ਲੰਬੀ ਹੇਕ ਨਾਲ ਥੋੜ੍ਹਾ ਵਧੀਆ ਵੱਧ ਜਾਂਦਾ। ਤੇ ਜਦੋਂ ਦੋ ਜੋੜੀਆਂ ਹੁੰਦੀਆਂ ਨੇ, ਇੱਕ ਪਹਿਲਾਂ ਜੋੜੀ ਇਹ ਵਾਰੀ ਲੈਂਦੇ, ਫਿਰ ਦੂਜੀ, ਫਿਰ ਇਹ ਗੀਤ ਵਿਆਹਾਂ 'ਚ ਐਂ ਵੱਧ ਜਾਂਦਾ। ਕਿਉਂਕਿ ਸਾਡੇ ਕੋਲ ਤਾਂ ਹੁਣ ਜੋੜੀ ਦੂਜੀ ਹੈ ਨਹੀਂ, ਅਸੀਂ ਤਾਂ ਕਰਕੇ ਛੋਟਾ ਲੱਗਦਾ। ਤੇ ਨਹੀਂ ਫਿਰ ਜਦੋਂ ਵਾਰੀ ਲੈਂਦੀਆਂ ਨੇ ਕੁੜੀਆਂ, ਫਿਰ ਉਹ ਗੀਤ ਲੰਬਾ ਤੇ ਸੋਹਣਾ, ਹਾਂ, ਦੁੱਗਣਾ ਹੋ ਜਾਂਦਾ ਤੇ ਰੌਣਕ ਖੂਬ ਲੱਗਦੀ ਹੈ।
ਦੁੱਗਣਾ ਹੋ ਜਾਂਦਾ ਹੈ।
ਤੇ ਤੁਸੀਂ ਆਪ ਜੋੜੀਆਂ ਬਣਾ ਕੇ ਗਾਇਆ ਕਰੋ ਵਿਆਹਾਂ 'ਚ ਤਾਂ, ਹੈ ਨਾ। ਤੇ ਲੈ ਸੁਣੋ ਇਹ ਪਿਆਰਾ ਜਿਹਾ ਗੀਤ, ਤੁਸੀਂ ਪਹਿਲਾਂ ਨਹੀਂ ਸੁਣਿਆ ਹੋਣਾ, ਅੱਜ ਫਿਰ ਸਾਥੋਂ ਹੀ ਸੁਣੋਗੇ, ਹੈਂ। ਆ ਜਾਓ ਫਿਰ ਗੁਣਗੁਣਾਈਏ ਇਸ ਗੀਤ ਨੂੰ। ਆਲਣਾ ਜੀ ਸੋਹਣਿਆ, ਆਲਣਾ ਵੇ ਤੇਰੀ ਆਈ ਤੋਂ ਜੱਟਾ ਮੈਂ ਮਰ ਜਾਵਾਂ, ਤੇਰਾ ਵਿੰਗਾ ਹੋਵੇ ਬਾਲ ਨਾ। ਯਾਰੀਆਂ ਜੀ ਸੋਹਣਿਆ, ਯਾਰੀਆਂ ਵੇ ਇੱਕ ਤੇਰੇ ਲਈ ਖੋਲਾਂ ਮੈਂ, ਇੱਕ ਜੱਗ ਲਈ ਚੁਬਾਰੇ ਦੀਆਂ ਦੋ ਵਾਰੀਆਂ। ਗਜਰੇ ਜੀ ਸੋਹਣਿਆ, ਗਜਰੇ ਵੇ ਜਿਹੜੇ ਕਹਿੰਦੇ ਸੀ ਲਾਵਾਂਗੇ ਸਾਈਂ ਸਾਵੇ, ਉਹ ਨਿਕਲੇ ਸ਼ਰੀਕ ਸੱਜਰੇ।
ਸੋਹਣੇ ਵੇ ਸੁਣ ਸੋਹਣਿਆ, ਸੋਹਣੇ ਵੇ ਰੁੱਤ ਪਿਆਰ ਦੀ ਮਾਹੀ ਨੂੰ ਦਿਲ ਲੋਚਦਾ, ਠੰਡੀ ਠੰਡੀ ਚੱਲੇ ਪੌਣ ਵੇ। ਬਾਲੀਆਂ ਸੁਣ ਸੋਹਣਿਆ ਬਾਲੀਆਂ, ਗੋਰੇ ਰੰਗ ਦਾ ਕਹਾਉਣਾ ਹੱਕਦਾਰੀ ਜੇ, ਛੱਡ ਕਰ ਤੂਤਾਂ ਕਾਲੀਆਂ। ਗਾਨੀਆਂ ਸੁਣ ਸੋਹਣਿਆ ਗਾਨੀਆਂ, ਜਿਹੜੇ ਲੋਕਾਂ 'ਚ ਮਜ਼ਾਕ ਸਾਡਾ ਉੱਡਿਆ, ਤੇਰੀਆਂ ਏ ਮਿਹਰਬਾਨੀਆਂ। ਆਲਣਾ ਜੀ ਸੋਹਣਿਆ ਆਲਣਾ ਵੇ, ਤੇਰੀ ਆਈ ਤੋਂ ਜੱਟਾ ਮੈਂ ਮਰ ਜਾਵਾਂ, ਤੇਰਾ ਵਿੰਗਾ ਹੋਵੇ ਬਾਲ ਨਾ। ਲਓ ਜੀ, ਗੀਤ ਹੋਇਆ ਪੂਰਾ ਤੇ ਗੀਤ ਤਾਂ ਛੋਟਾ ਸੀ। ਉਮੀਦ ਹੈ ਤੁਹਾਨੂੰ ਬਹੁਤ ਪਸੰਦ ਆਇਆ ਹੋਣਾ ਤੇ ਤੁਸੀਂ ਆ ਜਾਓ ਹੁਣ ਫਿਰ ਆਪਣੀ ਤੰਦਰੁਸਤੀ ਵੱਲ। ਇਹ ਗੁਰੂਆਂ ਮਹਾਰਾਜ ਦੱਸੀਆਂ ਹੋਈਆਂ ਗੱਲਾਂ ਨੇ ਵੀ ਇੱਕ ਚਾਰ ਜੱਗ ਨੇ, ਹਰ ਬੰਦੇ ਨੂੰ ਕਰਨੇ ਚਾਹੀਦੇ ਨੇ। ਉਹ ਆ ਭੰਡਾਰੇ ਵਾਲੇ ਜੱਗ ਨਹੀਂ ਵੀ ਸਾਨੂੰ ਇੰਨਾ ਕੁਛ ਬਣਾਉਣਾ ਪਕਾਉਣਾ ਪਊਗਾ, ਹੈ ਨਾ। ਇਹ ਤੁਸੀਂ ਧਿਆਨ ਨਾਲ ਸੁਣਿਓ, ਮਹਾਂਪੁਰਸ਼ਾਂ ਨੇ ਦੱਸੀਆਂ ਹੋਈਆਂ ਗੱਲਾਂ ਨੇ। ਅਤੇ ਕਹਿੰਦੇ ਕੈਸਾ ਵੀ ਤੁਹਾਨੂੰ ਡਰਾਵਨਾ ਸੁਪਨਾ ਆ ਜੇ, ਕਿਹੋ ਜਿਹਾ ਪ੍ਰਸੰਗ ਆ ਜੇ, ਇਨਕਮ ਟੈਕਸ ਵਾਲੇ, ਸੇਲ ਟੈਕਸ ਵਾਲੇ ਜਾਂ ਪੇਪਰਾਂ ਵੇਲੇ ਬੱਚੇ ਘਬਰਾ ਜਾਂਦੇ ਨੇ, ਹੈ ਨਾ, ਪੜ੍ਹਿਆ ਹੋਇਆ ਫਿਰ ਉਹਨਾਂ ਨੂੰ ਐਂ ਲੱਗਦਾ ਵੀ ਸਾਨੂੰ ਤਾਂ ਇਹ ਆਉਂਦਾ ਨਹੀਂ ਹੈਗਾ।
ਕੋਈ ਵੀ ਮਤਲਬ ਇਸ ਤਰ੍ਹਾਂ ਦਾ ਸਮਾਂ ਮਾਹੌਲ ਬਣਿਆ ਹੋਵੇ ਤਾਂ ਸਭ ਕੁਝ ਸ਼ੁਭ ਮੰਤਰ ਹੋ ਜੂ। ਪਤਾ ਕੀ ਆ, ਇੱਕ ਹੇਠ ਲਿਖਿਆ ਮੰਤਰ ਇੱਕ ਸੌ ਅੱਠ ਵਾਰ ਜਪਣ ਨਾਲ ਸਾਰੇ ਵਿਘਨ ਦੂਰ ਹੋ ਜਾਂਦੇ ਨੇ। ਅਤੇ ਮੰਤਰ ਕੀ ਹੈ, ਧਿਆਨ ਨਾਲ ਸੁਣ ਲਓ ਜੇ ਤੁਹਾਨੂੰ ਯਾਦ ਹੋ ਜੇ। ਓਮ ਐਂਗ ਹਰੀਂ ਹਨੂਮੰਤੇ ਰਾਮਦੂਤ ਆਇਆ ਨਮਾ। ਓਮ ਐਂਗ ਹਰੀਂ ਹਨੂਮੰਤੇ ਰਾਮਦੂਤ ਆਇਆ ਨਮਾ। ਜੇ ਕੋਰਟ ਕਚਹਿਰੀ 'ਚ ਵੀ ਕੋਈ ਕੇਸ ਹੋ ਗਿਆ ਤਾਂ ਮੁਕੱਦਮੇ ਦੀ ਫਾਈਲ ਹੈ ਇਹ ਈਸ਼ਾਨ ਕੋਣ 'ਚ, ਈਸ਼ਾਨ ਕੋਣ ਕਹਿੰਦੇ ਨੇ ਉੱਤਰ ਵਾਲੇ ਪਾਸੇ ਨੂੰ, ਹੈ ਨਾ। ਅਤੇ ਇਹ ਈਸ਼ਾਨ ਕੋਣ 'ਚ ਰੱਖੋ ਅਤੇ ਉਸ ਉੱਪਰ ਹਨੂੰਮਾਨ ਦਾ ਜਾਂ ਗੁਰੂ, ਜੇ ਤੁਸੀਂ ਕੋਈ ਗੁਰੂ ਧਾਰਿਆ ਹੋਇਆ ਜਾਂ ਕੋਈ ਵੀ ਗੁਰੂ ਹੈ ਤੁਹਾਡਾ, ਉਹਦੇ ਉੱਤੇ ਫਾਈਲ ਦੇ ਉੱਤੇ ਹਨੂੰਮਾਨ ਜੀ ਦੀ ਫੋਟੋ ਰੱਖ ਦਿਓ ਜਾਂ ਫਿਰ ਗੁਰੂ ਦੀ ਫੋਟੋ ਰੱਖ ਦਿਓ, ਹੈ ਨਾ। ਅਤੇ ਕੋਈ ਜਿਹੜਾ ਵੀ ਤੁਹਾਨੂੰ ਪਾਠ ਆਉਂਦਾ ਥੋੜ੍ਹਾ ਮੋਟਾ, ਫਿਰ ਉਹ ਪਾਠ ਚਾਹੇ ਵਾਹਿਗੁਰੂ ਵਾਹਿਗੁਰੂ ਜਿਹੜੇ ਵਾਹਿਗੁਰੂ ਜਪਦੇ ਨੇ, ਜਿਹੜੇ ਕੋਲ ਗੁਰੂ ਦਾ ਮੰਤਰ ਦਿੱਤਾ ਹੁੰਦਾ ਗੁਰੂ ਮੰਤਰ ਜਪ ਲਓ, ਜਿਹਨੂੰ ਰਾਮ ਰਾਮ ਹੀ ਕਹਿਣਾ ਹੁੰਦਾ ਉਹ ਜਪ ਲਓ, ਥੋੜ੍ਹਾ ਚਿਰ ਜਪ ਕਰੋ ਬੈਠ ਕੇ, ਹੈ ਨਾ। ਅਤੇ ਅਤੇ ਫਿਰ ਜਾਂ ਫਿਰ ਤੁਸੀਂ ਇਹ ਮੰਤਰ ਜਪ ਲਓ ਜੇ ਹੋਰ ਕੁਛ ਨਹੀਂ ਜਪਣਾ। ਪਵਨ ਤਨ ਬਲ ਕਵਨ ਸਮਾਨਾ, ਬੁੱਧੀ ਵਿਵੇਕ ਵਿਗਿਆਨ ਨਿਧਾਨਾ। ਪਵਨ ਤਨ ਬਲ ਕਵਨ ਸਮਾਨਾ, ਬੁੱਧੀ ਵਿਵੇਕ ਵਿਗਿਆਨ ਨਿਧਾਨਾ। ਸਮਝੀਏ? ਇਹ ਜੇ ਤੁਹਾਨੂੰ ਨਾ ਆਵੇ ਨਾ ਮੰਤਰ, ਅਤੇ ਜਾਂ ਤਾਂ ਕਿਸੇ ਤੋਂ ਪੁੱਛ ਲਈਦਾ ਜਾਂ ਇਹਨੂੰ ਵੀਡੀਓ ਨੂੰ ਵਾਰ-ਵਾਰ ਖੋਲ੍ਹੋ ਅਤੇ ਫਿਰ ਤੁਸੀਂ ਹੌਲੀ ਹੌਲੀ ਤੁਹਾਨੂੰ ਸਮਝ ਆ ਜੂ। ਅਤੇ ਦੇਵ ਜੱਗ ਕਰੋ ਅਤੇ ਅਤਿਥੀ ਜੱਗ ਕਰੋ ਅਤੇ ਪਿੱਤਰ ਜੱਗ ਕਰੋ ਅਤੇ ਬਲੀ ਸ਼ਰੈਬ ਜੱਗ ਕਰੋ। ਹੁਣ ਦੇਵ ਜੱਗ ਕੀ ਹੁੰਦਾ? ਕਹਿੰਦੇ ਤੁਸੀਂ ਪਹਿਲਾਂ ਸ਼ਾਂਤ ਬੈਠ ਜਾਓ ਅਤੇ ਫਿਰ ਭਗਵਾਨ ਦਾ ਕਹਿੰਦੇ ਨਾਂ ਲਓ ਅਤੇ ਕਹੋ, ਹੇ ਭਗਵਾਨ ਸਾਡੇ ਘਰੋਂ ਸਾਰੇ ਕਸ਼ਟ ਦੂਰ ਕਰੋ। ਇਹ ਸ਼ਾਸਤਰੀਆ ਨਿਯਮ ਹੈ, ਇਹਦਾ ਕੋਈ ਵੀ ਡਰਨ ਦੀ ਲੋੜ ਨਹੀਂ। ਤੁਲਸੀ ਦੀ ਮਾਲਾ ਅਤੇ ਗੁਰੂ ਮੰਤਰ ਜਾਪ ਕਰ ਲਓ ਜਾਂ ਰਾਮ ਰਾਮ ਜਪ ਲਓ, ਜੋ ਵੀ ਤੁਹਾਨੂੰ ਆਉਂਦਾ ਹੈ ਨਾ। ਅਤੇ ਜੇ ਕੋਈ ਘਰੇ ਬਿਮਾਰ ਆ ਤਾਂ ਉਹਦੇ ਗਲ 'ਚ ਪਾ ਦਿਓ। ਰਾਮ ਰਾਮ ਜਪ ਲਿਆ ਇੱਕ ਸੌ ਅੱਠ ਵਾਰੀ ਆਪਾਂ, ਜਾਂ ਗੁਰੂ ਮੰਤਰ ਜਪ ਲਿਆ ਜਾਂ ਵਾਹਿਗੁਰੂ ਵਾਹਿਗੁਰੂ ਜਪ ਲਿਆ, ਹੈ ਨਾ। ਫਿਰ ਉਹ ਕਹਿੰਦੇ ਕਿਸੇ ਤੰਤਰ ਮੰਤਰ ਕੋਲ ਜਾਣ ਦੀ ਲੋੜ ਨਹੀਂ ਹੈਗੀ, ਨਾ ਕਿਸੇ ਨੂੰ ਪੈਸੇ ਦੇਣ ਦੀ ਲੋੜ ਹੈ, ਪਰਮਾਤਮਾ ਸਭ ਭਲੀ ਕਰੂ, ਉਹ ਮਾਲਾ ਉਹਦੇ ਗਲ 'ਚ ਪਾ ਦਿਓ, ਠੀਕ ਹੈ। ਸੂਰਜ ਨੂੰ ਜਲ ਦੇਵੋ, ਪੂਰਨਮਾਸ਼ੀ ਨੂੰ ਚੰਦਰਮਾ ਨੂੰ ਅਰਘ ਦੇਵੋ ਰਾਤ ਨੂੰ, ਹੈ ਨਾ। ਹੋਲੀ ਦੀ ਰਾਤ ਨੂੰ ਵੀ ਖੀਰ ਬਣਾ ਕੇ ਚੰਦਰਮਾ ਨੂੰ ਅਰਘ ਦਿਓ, ਜਿਵੇਂ ਹੋਲੀ 'ਚ ਹੁੰਦੀ ਆ, ਹੋਲੀ ਵੀ ਬਹੁਤ ਪਵਿੱਤਰ ਰਾਤ ਹੈ, ਹੈ ਨਾ। ਅਤੇ ਇਹ ਸਭ ਦੇਵ ਜੱਗ ਨੇ, ਇਹਨੂੰ ਕਹਿੰਦੇ ਨੇ ਦੇਵ ਜੱਗ। ਅਤਿਥੀ ਜੱਗ ਦੂਜਾ ਹੈਗਾ ਅਤਿਥੀ ਜੱਗ। ਘਰ 'ਚ ਕੋਈ ਆਪਣੇ ਪ੍ਰਾਹੁਣਾ ਆਇਆ, ਕੋਈ ਵੀ ਪਿਆਰ ਨਾਲ ਆਇਆ ਆਪਣੇ ਘਰੇ, ਤਾਂ ਉਸ ਨਾਲ ਪਿਆਰ ਨਾਲ ਬੋਲੋ। ਕੁਛ ਉਹਨੂੰ ਹੋਰ ਨਹੀਂ ਕੁਛ ਆਪਾਂ ਨੂੰ ਖਵਾ ਪਿਆ ਸਕਦੇ, ਅਤੇ ਪਹਿਲਾਂ ਤਾਂ ਉਹਨੂੰ ਬੈਠਣ ਵਾਸਤੇ ਕਹੋ, ਫਿਰ ਉਹਨੂੰ ਪਾਣੀ ਜ਼ਰੂਰ ਛਕਾਓ, ਹੈ ਨਾ।
ਪਰ ਪਿਆਰ ਨਾਲ, ਹੈ ਨਾ। ਅਤੇ ਹੱਸ ਕੇ ਬੋਲੋ, ਦੁੱਖ ਸੁੱਖ ਪੁੱਛੋ ਅਤੇ ਉਹਦਾ ਸਤਿਕਾਰ ਕਰੋ। ਜਿਹੜਾ ਬੰਦਾ ਆਪਣੇ ਘਰੇ ਆਉਂਦਾ ਪ੍ਰਾਹੁਣਾ ਅਤਿਥੀ ਬਣ ਕੇ, ਉਹ ਸਮਝੋ ਭਗਵਾਨ ਦਾ ਰੂਪ ਹੀ ਹੁੰਦਾ। ਅਤੇ ਘਰ ਵਿੱਚ ਸੁੱਖ ਸਮਰਿੱਧੀ ਆਊਗੀ। ਅਗਲੇ ਨੂੰ ਦੇਖ ਕੇ ਮੱਥੇ ਵੱਟ ਨਾ ਪਾਓ ਵੀ ਇਹ ਕਿਉਂ ਆ ਗਿਆ, ਹੈ ਨਾ। ਅਤੇ ਪਾਣੀ ਧਾਣੀ ਦਿਓ, ਬਿਠਾਓ, ਉਹਦਾ ਦੁੱਖ ਸੁੱਖ ਪੁੱਛੋ, ਹੈ ਨਾ। ਜੇ ਉਹਦੀ ਕੋਈ ਮਦਦ ਕਰ ਸਕਦਾ ਕਰੋ, ਅਤੇ ਨਹੀਂ ਹੱਥ ਬੰਨ੍ਹ ਕੇ ਵੀ ਆਪਾਂ ਨਹੀਂ ਕਰ ਸਕਦੇ, ਹੈ ਨਾ। ਅਤੇ ਪਰ ਉਹਨੂੰ ਬੜੇ ਪਿਆਰ ਨਾਲ ਸਤਿਕਾਰ ਕਰੋ ਉਹਦਾ, ਹੈ ਨਾ। ਅਤੇ ਇੱਕ ਹੁੰਦਾ ਪਿੱਤਰ ਜੱਗ, ਤੀਜਾ ਕਿਹੜਾ ਹੈ? ਪਿੱਤਰ ਜੱਗ। ਇਹ ਮਾਤਾ ਪਿਤਾ ਦੀ ਸੇਵਾ ਸਤਿਕਾਰ ਹੈ ਪਿੱਤਰ ਜੱਗ, ਗੁਰੂ ਦੀ ਸੇਵਾ। ਜੇ ਮਾਤਾ ਪਿਤਾ ਸਵਰਗ ਸਿਧਾਰ ਗਏ ਹਨ ਤਾਂ ਉਹਨਾਂ ਦਾ ਸ਼ਰਾਧ ਉਹ ਬੜੇ ਪੇ ਪ੍ਰੇਮ ਨਾਲ, ਪਿਆਰ ਨਾਲ, ਐਂ ਨਾ ਵੀ ਮੱਚ ਸੜ ਕੇ, ਜੋ ਵੀ ਤੁਹਾਡੇ ਘਰ 'ਚ ਹੈ ਰੁੱਖਾ ਮਿੱਸਾ ਜੋ ਤੁਸੀਂ ਬਣਾਉਂਦੇ ਹੋ, ਮਤਲਬ ਉਹਦਾ ਖੀਰ ਜ਼ਰੂਰ ਬਣਾਵੇ। ਕਹਿੰਦੇ ਖੀਰ ਦਾ ਜ਼ਿਆਦਾ ਚੌਲਾਂ ਦਾ ਮੁੱਲ ਲੱਗ ਲੱਗਦਾ ਨਾ, ਉਹ ਖੀਰ ਬਣਾਓ ਤਾਂ ਆਦਿ ਕਰੋ, ਸੁੱਖ ਸ਼ਾਂਤੀ ਆਊਗੀ, ਬੰਸ ਵਰਿੱਧੀ ਹੋਊ। ਪਿੱਤਰਾਂ ਨੂੰ ਪੂਜਣ ਨਾਲ ਘਰ 'ਚ ਸੰਤਾਨ ਦਾ ਵਾਧਾ ਹੁੰਦਾ। ਜਦੋਂ ਪ ਪਹਿਲਾਂ ਜਿਉਂਦੇ ਮਾਂ ਬਾਪ ਦੀ ਸੇਵਾ ਕਰੋ ਅਤੇ ਫਿਰ ਜੇ ਉਹ ਨਹੀਂ ਹੈਗੇ ਤਾਂ ਉਹਨਾਂ ਦੀ ਫਿਰ ਉਹ ਸ਼ਰਾਧ ਨਾਲ ਮਤਲਬ ਆਪਾਂ ਉਹਨਾਂ ਦਾ ਦਿਨ ਪੂਜੋ ਅਤੇ ਪਰਮਾਤਮਾ ਭਲੀ ਕਰੂਗਾ। ਇੱਕ ਹੈਗਾ ਬਲੀ ਸ਼ਰੈਬ ਜੱਗ। ਇਹ ਪ੍ਰਾਣੀ ਮਾਤਰ ਹਰ ਕਿਸੇ ਪ੍ਰਾਣੀਆਂ ਦੀ ਰੱਖਿਆ ਕਰਨੀ। ਜਿਵੇਂ ਕਹਿੰਦੇ ਘਰ 'ਚ ਮੱਛਰ ਹੋ ਗਿਆ ਤਾਂ ਆਪਾਂ ਉਹ ਕੀ ਉਹ ਲਾ ਦਿੰਦੇ ਹਾਂ, ਆਊਟ ਜੀ ਕੀ ਆ ਉਹ ਲਾ ਦਿੰਦੇ ਹਾਂ ਨਾ, ਜਲਾਉਂਦੇ ਹਾਂ, ਤਾਂ ਫਿਰ ਉਹਦੇ ਨਾਲ ਮੱਛਰ ਮਰ ਜਾਂਦੇ ਨੇ। ਏ ਸੀ ਲੱਗਿਆ ਹੁੰਦਾ, ਕਹਿੰਦੇ ਸਾਰੇ ਬੂਹੇ ਬਾਰੀਆਂ ਬੰਦ ਕਰ ਦਿੰਦੇ ਹਾਂ ਆਪਾਂ ਨਾ ਆਲਾ ਲਾ ਕੇ, ਤਾਂ ਫਿਰ ਤੁਸੀਂ ਉਹ ਜਿਹੜਾ ਵਾਤਾਵਰਨ ਆ ਤੁਹਾਡੇ ਕਮਰੇ ਦਾ, ਤਾਂ ਉਹ ਜ਼ਹਿਰੀਲਾ ਹੋ ਜਾਂਦਾ। ਜ਼ਹਿਰੀਲੇ ਨਾਲ ਹੀ ਉਹ ਮੱਛਰ ਮਰਦਾ ਨਾ ਫਿਰ, ਅਤੇ ਫਿਰ ਤੁਹਾਡੇ ਵੀ ਜਿਹੜੇ ਗਿਆਨ ਤੰਤੂ ਨੇ ਉਹ ਮਰਦੇ ਨੇ, ਹੈ ਨਾ। ਤਾਂ ਕਮਰੇ ਦਾ ਸਾਰਾ ਵਾਤਾਵਰਨ ਜ਼ਹਿਰੀਲਾ ਹੁੰਦਾ। ਇਸ ਤਰ੍ਹਾਂ ਕਦੇ ਨਾ ਕਰੋ। ਪਤਾ ਕੀ ਕਰੋ ਫਿਰ ਮੱਛਰ ਵਾਸਤੇ? ਤਾਂ ਨਾ ਤਾਂ ਆਪਾਂ ਉਹਨਾਂ ਨੂੰ ਮਾਰੀਏ, ਤੁਸੀਂ ਗੁੱਗਲ ਲੈ ਲਓ, ਘੀ ਲੈ ਲਓ ਅਤੇ ਸ਼ੱਕਰ ਲੈ ਲਓ, ਇਹਦੀ ਧੂਫ ਕਰੋ, ਠੀਕ ਹੈ ਨਾ। ਤਾਂ ਮੱਛਰ ਵੀ ਦੌੜ ਜੂਗਾ, ਸਾਰਾ ਵਾਤਾਵਰਨ ਵੀ ਸ਼ੁੱਧ ਹੋ ਜਾਊਗਾ, ਤੁਸੀਂ ਵੀ ਤੰਦਰੁਸਤ ਰਹੋਗੇ। ਜਿਹੜਾ ਸੰਕਲਪ ਕਰੋਗੇ ਵੀ ਹੇ ਪਰਮਾਤਮਾ ਸਾਨੂੰ ਆਹ ਸੁੱਖ ਸਮਰਿੱਧੀ ਦੇਵੀਂ, ਉਹ ਵੀ ਪੂਰਾ ਹੋਊਗਾ, ਸਮਝੇ। ਇਹ ਮਹਾਂਪੁਰਸ਼ ਦੱਸਦੇ ਨੇ ਭਾਈ, ਮੈਂ ਤੁਹਾਨੂੰ ਦੱਸਿਆ ਹੈਗਾ ਗਾਹਾਂ ਉਹਨਾਂ ਤੋਂ ਸੁਣ ਸੁਣ ਕੇ। ਅਤੇ ਪਰਮਾਤਮਾ ਕਰੇ ਇਹ ਚਾਰੇ ਜੱਗ ਜ਼ਰੂਰ ਕਰੋ, ਮਾਤਾ ਪਿਤਾ ਦੀ ਸੇਵਾ ਕਰੋ, ਬਲੀ ਸ਼ਰੈਬ ਜੱਗ ਇਹ ਪ੍ਰਾਣੀ ਮਾਤਰ ਦੀ ਸੇਵਾ ਕਰੋ, ਹੈ ਨਾ, ਅਤੇ ਪਿੱਤਰ ਜੱਗ ਕਰੋ, ਦੇਵ ਜੱਗ ਕਰੋ। ਇਹ ਤਾਂ ਦੇਖ ਲਓ ਮੈਂ ਕਿਹੜੇ ਕਿਹੜੇ ਕੀ ਖੋਲ੍ਹ ਕੇ ਦੱਸਿਆ। ਅਤੇ ਹੁਣ ਹੁਣ ਦਿਓ ਮੈਨੂੰ ਛੁੱਟੀਆਂ, ਅਤੇ ਕੱਲ੍ਹ ਨੂੰ ਫਿਰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫਿਰ ਮਿਲਾਂਗੇ। ਆਪਾਂ ਪੁੱਛ ਵਾਲਿਆਂ ਕੋਲ ਜਾਂਦੇ ਹਾਂ, ਗੁਰੂ ਮਹਾਰਾਜ ਉੱਥੇ ਬੈਠੇ ਦੱਸੀ ਜਾਂਦੇ ਨੇ, ਹੈ ਨਾ। ਅਤੇ ਉਹਨਾਂ ਨੇ ਵੀ ਤਾਂ ਇੱਥੋਂ ਹੀ ਸੁਣ ਕੇ ਦੱਸਣਾ, ਜਾਂ ਕਿਤਾਬਾਂ ਪੜ੍ਹਨੀਆਂ ਨੇ। ਮੈਂ ਤੁਹਾਨੂੰ ਮਹਾਰਾਜ ਦੀਆਂ ਗੱਲਾਂ ਦੱਸੀਆਂ ਨੇ ਅਤੇ ਤੁਹਾਡਾ ਚਿੱਤ ਮੰਨਿਆ ਨੂੰ ਜ਼ਰੂਰ ਕਰਕੇ ਦੇਖੋ, ਅਤੇ ਤੁਸੀਂ ਇਹਨਾਂ ਸਾਰਾ ਤੁਹਾਨੂੰ ਤੰਦਰੁਸਤੀ ਦੇਊ ਪਰਮਾਤਮਾ, ਕਰੇ ਸੁੱਖ ਸਮਰਿੱਧੀ ਆਊਗੀ। ਅਤੇ ਹੁਣ ਮੈਨੂੰ ਦਿਓ ਛੁੱਟੀਆਂ, ਕੱਲ੍ਹ ਨੂੰ ਫੇਰ ਮਿਲਾਂਗੇ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ।